ਪਿਛਲੇ ਕਈ ਦਿਨਾ ਤੋਂ ਸ਼ਹਿਰ ਅੰਦਰ ਇੱਕ ਕੌਂਸਲਰ ਦੀ ਰਿਸ਼ਵਤ ਲੈਣ ਦੇ ਮਾਮਲੇ ਸਬੰਧੀ ਵਾਇਰਲ ਹੋ ਰਹੀ ਆਡੀਓ ਸਬੰਧੀ ਦੋਸ਼ ਲਾਉਂਦੇ ਹੋਏ ਨਕਸ਼ਾ ਨਵੀਸ ਵਿਜੈਪਾਲ ਨੇ ਦੱਸਿਆ ਕਿ ਉਹ ਸ਼ਹਿਰ ਅੰਦਰ ਨਜਾਇਜ਼ ਕਬਜ਼ਿਆਂ ਦੇ ਨਕਸ਼ੇ ਬਣਾ ਰਿਹਾ ਹੈ ਤੇ ਉਸ ਸਬੰਧੀ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਇੱਕ ਕੌਂਸਲਰ ਸ਼ੰਕਰ ਸੰਧੂ ਵੱਲੋਂ 20,000 ਰੁਪਏ ਰਿਸ਼ਵਤ ਮੰਗੀ ਜਾ ਰਹੀ ਹੈ, ਜਿਸ ਸਬੰਧੀ ਉਸ ਨੇ ਵਿਜੀਲੈਂਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਉਕਤ ਮਾਮਲੇ 'ਚ ਸ਼ੰਕਰ ਸੰਧੂ ਨੇ ਦੱਸਿਆ ਕਿ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਉਸ ਵੱਲੋਂ ਇੱਕ ਪਲਾਟ ਦੇ ਵੇਚਣ ਸਬੰਧੀ ਕਮਿਸ਼ਨ ਮੰਗਣ ਦੀ ਗੱਲ ਕੀਤੀ ਗਈ ਸੀ, ਜਿਸ ਨੂੰ ਪੇਸ਼ ਕਰਕੇ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਮਰਾਮੈਨ ਪਵਨ ਭਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਤੇ ਇਹ ਕਿ ਪਿਛਲੇ 3-4 ਮਹੀਨਿਆਂ ਤੋਂ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਮੈਨੂੰ। ਅਸੀਂ ਹਾਈ ਕੋਰਟ ਦੇ ਨਕਸ਼ੇ ਬਣਾਏ ਸੀਗੇ, ਸਰਵੇ ਕੀਤਾ ਸੀਗਾ। ਉਹਦੇ ਤੋਂ ਬਾਅਦ ਨਗਰ ਕੌਂਸਲ ਨੇ ਨੋਟਿਸ ਕੱਢੇ। ਨੋਟਿਸ ਤੋਂ ਬਾਅਦ ਉਹਨਾਂ ਨੇ ਨਕਸ਼ੇ ਮੰਗੇ ਹਰੇਕ ਬੰਦੇ ਕੋਲੋਂ। ਅਸੀਂ ਉਹ ਨਕਸ਼ੇ ਬਣਾਏ। 318 ਪ੍ਰਾਪਰਟੀ, ਮੈਂ ਇਕੱਲੇ ਨੇ ਨਕਸ਼ੇ ਨਹੀਂ ਬਣਾਏ।
ਹਾਂ ਹਾਂ
ਸਾਰੇ ਹੋਰ ਵੀ ਬਾਕੀ ਆਰਕੀਟੈਕਟਾਂ ਨੇ ਨਕਸ਼ੇ ਬਣਾਏ।
ਹਾਂ, ਕੀ ਮੰਗ ਕੀਤੀ ਗਈ ਤੁਹਾਡੇ ਕੋਲ?
ਨਕਸ਼ਿਆਂ ਤੋਂ ਬਾਅਦ ਇਹਨਾਂ ਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਮੈਨੂੰ। ਮੇਰੇ ਖਿਲਾਫ ਇਹਨਾਂ ਨੇ ਕੰਪਲੇਂਟ ਪਾਤੀ ਹੈ ਉਹਨੂੰ ਕਿ ਇਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ। ਲਾਇਸੈਂਸ ਕਰਨ ਤੋਂ ਬਾਅਦ ਮੈਨੂੰ ਇਹ ਧਮਕੀਆਂ ਦੇਣ ਲੱਗ ਗਏ ਕਿ ਜੇ ਤੁਹਾਨੂੰ ਤੋਂ ਪੈਸੇ ਨਹੀਂ ਦਊਂਗਾ, ਤੇਰਾ ਲਾਇਸੈਂਸ ਕੈਂਸਲ ਕਰਤਾ ਜਾਊਂਗਾ।
ਹੂੰ ਹੂੰ
ਕਿਸ ਚੀਜ਼ ਤੇ ਤੁਹਾਡੇ ਕੋਲ ਤੇ ਕੌਣ ਮੰਗ ਰਿਹਾ ਸੀ ਪੈਸੇ?
ਮੇਰੇ ਕੋਲ ਪੈਸੇ ਸ਼ੰਕਰ ਕੁਮਾਰ ਸੰਧੂ ਮੰਗ ਰਿਹਾ ਸੀਗਾ।
ਹੂੰ ਹੂੰ ਹੂੰ
ਹੁਣ ਮੇਰੇ ਕੋਲ 20,000 ਰੁਪਏ ਦੀ ਡਿਮਾਂਡ ਕੀਤੀ ਕਿ ਜਿਹੜੇ ਤੂੰ ਨਕਸ਼ੇ ਬਣਾਇਆ, ਸਾਨੂੰ ਉਹ 'ਚੋਂ ਹਿੱਸਾ ਦੇ ਸਾਨੂੰ ਸਾਡਾ।
ਤੁਸੀਂ ਕਿੱਥੇ ਕੰਪਲੇਂਟ ਕੀਤੀ?
ਮੈਂ ਵਿਜੀਲੈਂਸ ਨੂੰ ਕੰਪਲੇਂਟ ਕੀਤੀ ਆਨਲਾਈਨ।
ਆਨਲਾਈਨ, ਫਿਰ ਤੁਹਾਨੂੰ ਸੱਦਿਆ ਗਿਆ?
ਮੈਨੂੰ ਸੱਦਿਆ ਗਿਆ, ਉਹਨਾਂ ਨੇ ਮੈਨੂੰ ਬੁਲਾਇਆ, ਉਹਨਾਂ ਨੇ ਮੇਰੇ ਬਿਆਨ ਦਰਜ ਕੀਤੇ।
ਹਾਂ, ਫਿਰ ਕੀ ਗੱਲਬਾਤ ਹੋਈ?
ਅੱਗੇ ਗੱਲਬਾਤ ਚੱਲ ਰਹੀ, ਇਨਕੁਆਇਰੀ ਕਰ ਰਹੇ ਨੇ ਉਹ।
ਮੌਜੂਦਾ ਹਾਲਾਤ ਕੀ ਹੈਗੇ ਜੀ ਹੁਣ ਵਿਜੇ ਜੀ ਤੁਹਾਡੇ ਨਾਲ ਹੋ ਰਿਹਾ?
ਮੌਜੂਦਾ ਹਾਲਾਤ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਮੈਨੂੰ। ਮੈਨੂੰ ਫੋਨ ਆ ਰਹੇ ਨੇ।
ਧਮਕੀ ਵੀ ਦਿੱਤੀ ਗਈ ਤੁਹਾਨੂੰ?
ਹਾਂਜੀ, ਮੈਨੂੰ ਧਮਕੀ ਵੀ ਦਿੱਤੀ ਗਈ ਆ ਕਿ ਜੇ ਇਹਨੂੰ ਸਮਝਾ ਲਾ, ਮੇਰੇ ਦੋਸਤ ਨੂੰ ਧਮਕੀ ਦਿੱਤੀ, ਇਹਨੂੰ ਸਮਝਾ ਲਾ, ਜੇ ਨਹੀਂ ਸਮਝੂਗਾ, ਬਾਹਰ ਵੀ ਚਲੇ ਗਿਆ ਤੇ ਪਿੱਛੋਂ ਪਰਿਵਾਰ ਹੈਗਾ, ਉਹਨੂੰ ਚੱਕਤਾ ਜਾਊਂਗਾ।
ਉਹਦੇ ਵਿੱਚ ਤੁਸੀਂ ਇੱਕ ਦੋ ਕੌਂਸਲਰਾਂ ਦਾ ਹੋਰ ਵੀ ਜ਼ਿਕਰ ਕੀਤਾ, ਉਹ ਕੌਂਸਲਰਾਂ ਦਾ ਕੀ ਰੋਲ ਹੈਗਾ ਵਿੱਚ?
ਸਰ, ਉਹ ਇਹਨੇ ਟੀਮ ਵਰਕ ਆ, ਪੂਰਾ ਗਰੁੱਪ ਹੈ ਇਹਦਾ। ਗਰੁੱਪ ਆ, ਮੇਰੇ ਖਿਲਾਫ 12 ਐਮਸੀਆਂ ਨੇ ਸਾਈਨ ਕੀਤੇ ਆ, ਜਿਨ੍ਹਾਂ 'ਚ ਤਿੰਨ ਬੰਦਿਆਂ ਨੇ ਸਾਈਨ ਨਹੀਂ ਕੀਤੇ। ਉਹਨਾਂ ਨੂੰ ਵੀ ਕਿਹਾ ਗਿਆ ਸੀ, ਉਹਨਾਂ ਨੇ ਸਾਈਨ ਕਰਨ ਤੋਂ ਮਨਾ ਕਰਤਾ ਉਹਨਾਂ ਨੇ ਕਿ ਅਸੀਂ ਸਾਈਨ ਨਹੀਂ ਕਰਨੇ। ਇਹਨਾਂ 12 ਐਮਸੀਆਂ ਨੇ ਕਰਤਾ, ਉਹਨਾਂ ਚੋਂ ਇਹਨਾਂ ਦਾ ਇੱਕ ਵੱਖਰਾ ਗਰੁੱਪ ਆ ਜਿਨ੍ਹਾਂ ਨੇ ਸਾਈਨ ਕੀਤੇ ਆ।
ਜਿਹੜੀ ਆਡੀਓ ਇੱਕ ਵਾਇਰਲ ਹੋ ਰਹੀ, ਉਹਦੇ ਵਿੱਚ ਸ਼ੰਕਰ ਸੰਧੂ ਤੁਹਾਡੇ ਨਾਲ ਗੱਲ ਕਰ ਰਿਹਾ?
ਹਾਂਜੀ, ਉਹਨਾਂ ਸ਼ੰਕਰ ਸੰਧੂ ਮੇਰੇ ਨਾਲ ਗੱਲ ਕਰ ਰਿਹਾ ਵਾ।
ਠੀਕ ਹੈ।
ਮੌਜੂਦਾ ਸਮੇਂ ਤੁਸੀਂ ਆਪਣੇ ਆਪ ਨੂੰ ਮਹਿਫੂਜ਼ ਸਮਝ ਰਹੇ ਹੋ?
ਨਹੀਂ, ਮੈਂ ਬਿਲਕੁਲ ਨਹੀਂ ਹੈਗਾ ਵਾ, ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ ਵਾ।
ਵਿਜੀਲੈਂਸ ਨੇ ਕੋਈ ਤੁਹਾਨੂੰ ਸਿਕਿਉਰਿਟੀ ਦੇ ਕੁਝ ਹੋਰ ਭਰੋਸਾ ਦਿੱਤਾ?
ਨਹੀਂ, ਉਹਨਾਂ ਨੇ ਉਹਨੂੰ ਭਰੋਸਾ ਦਿੱਤਾ ਵਾ ਕਿ ਤੁਸੀਂ ਲੋਕਲ ਥਾਣੇ ਜਾਵੋ, ਜੇ ਤੁਹਾਨੂੰ ਸਿਕਿਉਰਿਟੀ ਚਾਹੀਦਾ ਸਾਨੂੰ ਦੱਸੋ, ਅਸੀਂ ਇੱਥੋਂ ਰੈਫਰ ਕਰ ਦਿੰਦੇ। ਮੇਰਾ ਸ਼ੰਕਰ ਸੰਧੂ, ਕੌਂਸਲਰ, ਐਜ਼ ਏ ਕੌਂਸਲਰ ਹਾਂ ਫਿਲੌਰ ਤੋਂ।
ਠੀਕ ਹੈ ਜੀ।
ਤੇ ਮੁੱਦਾ ਤਾਂ ਕੁਛ ਨਹੀਂ, ਸਾਡਾ ਪਿਆਰ ਵੀ ਇੰਨਾ ਵਧੀਆ ਇਹਨਾਂ।
ਹਾਂਜੀ।
ਦੂਸਰਾ ਆਪਣਾ ਵਿਜੇ ਜੀ ਨਾਲ।
ਹਾਂਜੀ।
ਅੱਗੇ ਹੁਣ ਤੋਂ ਨਹੀਂ ਕੰਮ, ਬੜੇ ਚਿਰ ਤੋਂ ਕਰ ਰਹੇ, ਛੋਟਾ ਮੋਟਾ ਪ੍ਰਾਪਰਟੀ ਦਾ ਕੰਮ ਮਾੜਾ ਮੋਟਾ ਕਰ ਲਈਦਾ ਸੀ।
ਠੀਕ ਆ।
ਜਿੱਦਾਂ ਕਹਿੰਦੇ ਛੋਟਾ ਵਪਾਰ ਦਾ ਮਤਲਬ ਜਿੱਦਾਂ ਮੱਝਾਂ ਗਾਵਾਂ ਵੀ ਲੋਕੀ ਕਰਦੇ ਤੇ ਸੇਮ ਸਾਡਾ ਆਹੀ ਕਮਿਸ਼ਨ ਮਾੜੀ ਮੋਟੀ ਚੱਲਦੀ ਜਿੱਦਾਂ। ਕੋਈ ਵਪਾਰ ਕਰ ਲਿਆ, ਕੋਈ ਪਲਾਟ ਵੇਚ ਲਿਆ ਜਾਂ ਕਿੱਦਾਂ। ਇਹ ਆਰਕੀਟੈਕਟ ਆ ਸਾਡੇ ਉੱਤੇ ਕਮੇਟੀ ਘਰ ਦੇ ਵਿੱਚ, ਇਹਨੂੰ ਜ਼ਿਆਦਾ ਨੌਲੇਜ ਸੀ। ਅਸੀਂ ਇਹਨਾਂ ਜਦੋਂ ਵੀ ਅੱਗੇ ਵੀ ਚੱਲਦਾ ਰਿਹਾ ਨਾ ਕਮਿਸ਼ਨ ਜਿਹੜਾ ਹੈਗਾ, ਪਰ ਇਸ ਵਾਰ ਇਹਨੇ ਨਜਾਇਜ਼ ਸਾਡੇ ਨਾਲ ਕੀਤੀ ਆ, ਮੇਰੇ ਨਾਲ ਖਾਸ ਕਰਕੇ। ਇਹ ਮੈਨੂੰ ਜਾਣ ਕੇ ਗੱਡੀ 'ਚ ਬਿਠਾ ਕੇ, ਗੱਡੀ 'ਚ ਅੱਗੇ ਹੀ ਬਹਿੰਦੇ ਸੀਗੇ, ਪਰ ਇਸ ਵਾਰ ਇਹਦੀ ਮਨਸ਼ਾ ਕੋਈ ਗਲਤ ਸੀ ਮੇਰੇ ਪ੍ਰਤੀ, ਉਹਦੇ ਵਿੱਚ ਕਰਕੇ ਇਹਨੇ ਤੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਜਿਹੜਾ ਲੈਣ ਦੇਣ ਦਿਖਾ ਰਿਹਾ ਜਾਂ ਸੁਣ ਰਿਹਾ, ਉਹ ਸਿਰਫ ਇੱਕ ਪ੍ਰਾਪਰਟੀ ਦਾ ਲੈਣ ਦੇਣਾ, ਜਿਸ ਦੀ ਪ੍ਰਾਪਰਟੀ ਦਾ ਨਾਂ ਦਾ ਵੇਰਵਾ ਹੀ ਮੈਂ ਪਾ ਦਿੰਦਾ, ਜਿਹੜਾ ਤਾਜਬਾਰ ਵਾਲਾ ਗੌਰਵ ਸ਼ਰਮਾ ਵਾ, ਉਹਦੀਆਂ ਖੁਦ ਦੀਆਂ ਦੋ ਤਿੰਨ ਪ੍ਰਾਪਰਟੀਆਂ ਜਿਹਦੇ ਵਿੱਚ ਗੱਲ ਚੱਲ ਰਹੀ ਹੈ ਇਹਦੇ ਵਿੱਚ।
ਹਾਂਜੀ। ਓਕੇ।
ਉਹਦੀ ਕਮਿਸ਼ਨ ਦੀ ਗੱਲ ਚੱਲ ਰਹੀ, ਇਹ ਆਪਣੇ ਤੋੜ ਮਰੋੜ ਕੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਵਿੱਚ ਕਰੀ ਜਾ ਰਿਹਾ।
ਹਾਂ।
ਇਹਦਾ ਨਾਂ ਲੈ, ਉਹਦਾ ਨਾਂ ਲੈ, ਫਲਾਣੇ ਦਾ ਨਾਂ ਲੈ। ਇਹ ਕੁਛ ਇਹਨੂੰ ਅਸੀਂ ਥੋੜ੍ਹੇ ਦਿਨ ਪਹਿਲਾਂ ਉਹ ਤੋਂ ਜਦੋਂ ਸਾਡਾ ਇਹਨੇ ਸਟਿੰਗ ਮੈਂ ਕੀਤਾ, ਜੋ ਵੀ ਇਹਨੇ ਕੀਤਾ ਹੈਗਾ ਤਾਂ ਕੁਛ ਵੀ ਨਹੀਂ ਹੈ, ਤਾਂ ਸਾਡਾ ਭਰਾ ਵਾ, ਪਰ ਇਹਨੇ ਜੋ ਕੀਤਾ ਗਲਤ ਕੀਤਾ।
ਅੱਜ ਜਲੰਧਰ ਵੀ ਗਿਆ ਸੀ, ਕੀ ਮੈਟਰ ਸੀ ਉੱਥੇ?
ਜਲੰਧਰ ਜੋ ਮੇਰਾ ਜਵਾਬ ਸੀ ਮੈਂ ਉੱਥੇ ਦਿਆਂ, ਜੋ ਸਪਸ਼ਟੀਕਰਨ ਮੈਂ ਆਪਣਾ ਸੀ ਵੀ ਮੈਂ ਜੋ ਤੁਹਾਨੂੰ ਦੱਸ ਰਿਹਾ ਸੇਮ ਉੱਥੇ ਮੈਂ ਉਹੀ
ਇੱਕ ਵਿਜੇ ਆਰਕੀਟੈਕਟਰ ਦਾ ਇਹ ਕਹਿਣਾ ਆ ਵੀ ਧਮਕੀਆਂ ਆ ਰਹੀਆਂ, ਉਹਦਾ ਕੀ ਮੈਟਰ ਆ?
ਧਮਕੀ, ਮੈਂ ਕੋਈ ਧਮਕੀ ਨਹੀਂ, ਮੇਰੇ ਵੱਲੋਂ ਤਾਂ ਕੋਈ ਧਮਕੀ ਨਹੀਂ, ਜਾਂ ਮੇਰੀ ਦਿਖਾਓ ਕੋਈ ਧਮਕੀ ਹੈਗੀ ਤਾਂ ਕੋਈ ਰਿਕਾਰਡਿੰਗ ਦਿਖਾਓ ਜਾਂ ਕਿੱਦਾਂ। ਇਹਨਾਂ ਦਾ ਪਿਆਰ ਇੰਨਾ ਵਧੀਆ, ਜਿਹੜਾ ਪਿਆਰ ਮੇਰੇ ਨਾਲ ਖਰਾਬ ਕਰਕੇ ਬੈਠਾ ਹੈ।
ਹਾਂਜੀ, ਕੀ ਇਹ ਆਰਕੀਟੈਕਟਰ ਉੱਥੇ ਦੇ ਜਿਹੜੇ ਨਕਸ਼ੇ ਨੁਕਸ਼ੇ ਨਗਰ ਕੌਂਸਲ ਦੇ ਇਹੀ ਕਰਦਾ ਸੀ ਪਾਸ?
ਹਾਂਜੀ ਹਾਂਜੀ, ਇਹੀ ਕਰਦਾ ਸੀ ਪਾਸ ਜੀ।
ਓਕੇ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਮੈਨੂੰ ਬਸ ਇਹ ਸਿਰਫ ਮੇਰਾ ਜਿੱਦਾਂ ਕਹਿ ਦਈਏ ਸਿਆਸੀ ਕਰੀਏ ਤੇ ਮੇਰਾ ਖਰਾਬ ਕਰਨ ਨੂੰ ਤੁਲਿਆ ਹੋਇਆ।
ਹਾਂ।
ਜੋ ਬਣਦੀ ਕਾਰਵਾਈ ਤਾਂ ਚਲੋ ਉਹ ਹੋਣੀ ਚਾਹੀਦੀ ਆ, ਪਰ ਇਹਨੇ ਜੋ ਕੀਤਾ ਗਲਤ ਕੀਤਾ ਇਹਨੇ।
ਜਿਹੜੀ ਇੱਕ ਆਡੀਓ ਆ ਪ੍ਰੋਪਰ ਤੁਹਾਡੇ ਨਾਲ ਗੱਲਬਾਤ, ਉਹਦਾ ਕੀ ਪ੍ਰੋਪਰ ਰੀਜ਼ਨ ਹੈ?
ਆਡੀਓ ਨਹੀਂ ਹੈਗੀ, ਉਹ ਸਿਰਫ ਕਟਿੰਗ ਕੁਟਿੰਗ ਕਰਕੇ ਜੋ ਇਹਦੇ ਦਿਲ 'ਚ ਆਈ ਉਹ ਆਪਣੇ ਚੱਲਦੇ। ਅੱਜ ਕੱਲ੍ਹ ਤੁਹਾਨੂੰ ਪਤਾ AI ਦਾ ਜ਼ਮਾਨਾ ਵੀ ਕੁਛ ਟੈਕਨੀਕਲ ਤੇਜ਼ ਹੈਗਾ ਇਸ ਚੀਜ਼ 'ਚ। ਤੇ ਪਰ ਜੋ ਮੇਰੀ ਅਸਲ ਜੀ ਰਿਕਾਰਡਿੰਗ ਪੂਰੀ ਹੈ ਪ੍ਰੋਪਰ, ਉਹ 'ਚ ਸੁਣਿਆ ਵੀ ਜਾਵੇ, ਇਹ 'ਚ ਕੋਈ ਇੱਦਾਂ ਦਾ ਉਹ ਨਹੀਂ ਹੈ। 10-20 ਹਜ਼ਾਰ ਦਾ ਲੈਣ ਦੇਣਾ ਚੱਲਦਾ ਹੈ ਨਾ, ਉਹ ਕਮਿਸ਼ਨ ਐਡਜਸਟ ਜਿਹੜੀ ਚੱਲਦੀ ਹੈ ਪਲਾਟਾਂ ਦੀ।
ਓਕੇ।
ਪਲਾਟ ਲਾ ਲਓ, ਕੋਈ ਵੀ ਲਾ ਲਓ, ਜਿਹਦਾ ਅੱਗੇ ਸਾਨੂੰ ਸ਼ੁਰੂ ਤੋਂ ਚੱਲਦਾ ਆ ਰਿਹਾ 10 ਸਾਲਾਂ ਤੋਂ।